ਬਟਾਲਾ ਗੁਰਦਾਸਪੁਰ ਰੋਡ 'ਤੇ ਹਾਦਸਾ, ਮਹਿਲਾ ਦੀ ਮੌਕੇ 'ਤੇ ਮੌਤ। ਬਟਾਲਾ ਦੇ ਗੁਰਦਾਸਪੁਰ ਰੋਡ 'ਤੇ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਮਾਘੀ ਮੋਕੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਘਰ ਵਾਪਸ ਆ ਰਹੀ ਇੱਕ ਮਹਿਲਾ ਦੀ ਮੌਕੇ 'ਤੇ ਮੌਤ ਹੋ ਗਈ, ਜਦੋਂ ਕਿ ਅਚਾਨਕ ਇੱਕ ਅਣਪਛਾਤਾ ਵਾਹਨ ਉਸ ਨੂੰ ਟੱਕਰ ਮਾਰ ਕੇ ਫਰਾਰ ਹੋ ਗਿਆ। ਹਾਦਸਾ ਇੰਨਾ ਭਿਆਨਕ ਸੀ ਕਿ ਮਹਿਲਾ ਨੇ ਮੌਕੇ 'ਤੇ ਹੀ ਦਮ ਤੋੜ ਦਿੱਤਾ। ਹਾਦਸੇ ਤੋਂ ਬਾਅਦ ਪੁਲਿਸ ਨੂੰ ਵਾਰਦਾਤ ਦੀ ਸੂਚਨਾ ਮਿਲਦਿਆਂ ਹੀ ਉਸਨੇ ਮੌਕੇ 'ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹਾਦਸੇ ਦੀ ਸ਼ਿਕਾਰ ਹੋਈ ਮਹਿਲਾ ਦੀ ਪਛਾਣ ਤੋਂ ਬਾਅਦ ਲਾਸ਼ ਨੂੰ ਡਾਕਟਰੀ ਤਫ਼ਤੀਸ਼ ਲਈ ਹਸਪਤਾਲ ਭੇਜਿਆ ਗਿਆ ਹੈ। ਪੁਲਿਸ ਅਧਿਕਾਰੀਆਂ ਅਨੁਸਾਰ ਫਰਾਰ ਵਾਹਨ ਚਾਲਕ ਨੂੰ ਫੜਨ ਲਈ ਨਜ਼ਦੀਕੀ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ। ਲੋਕਾਂ ਨੇ ਪੁਲਿਸ ਤੋਂ ਦੋਸ਼ੀ ਨੂੰ ਜਲਦੀ ਕਾਬੂ ਕਰਨ ਅਤੇ ਮ੍ਰਿਤਕ ਦੇ ਪਰਿਵਾਰ ਲਈ ਇਨਸਾਫ ਦੇਣ ਦੀ ਮੰਗ ਕੀਤੀ ਹੈ। ਆਓ ਵੇਖਦੇ ਹਾਂ ਪੱਤਰਕਾਰ ਜਸਪਾਲ ਚੰਦਨ ਦੀ ਐਲਐਮਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਨਹੀਂ ਆਏ।
ਨਮਸਕਾਰ ਵੀਰ ਜੀ। ਵੀਰ ਜੀ, ਇਹ ਕੀ ਗੱਲ ਹੋਈ, ਕਿਹੜੀ ਜਗ੍ਹਾ ਵਾ ਇਹ?
ਹਾਂਜੀ। ਇਹ ਗੁਰੂ ਨਾਨਕ ਨਗਰ ਭੁੱਲਰ ਰੋਡ, ਗ੍ਰਾਂ ਸਕੂਲ ਲਾਗੇ, ਗ੍ਰਾਂ ਸਕੂਲ ਲਾਗੇ ਜੀ।
ਗੁਰੂ ਨਾਨਕ ਸਕੂਲ ਅੱਗੇ ਜੀ।
ਕੀ ਗੱਲ ਹੋਈ ਜੀ?
ਇਹ ਗੱਡੀ ਕਾਰ ਵਾਲਾ ਮਾਰ ਕੇ ਸੁੱਟ ਗਿਆ ਜੀ।
ਇਹ ਕਾਰ ਵਾਲਾ ਕੋਈ ਮਾਰ ਕੇ ਸੁੱਟ ਗਿਆ ਉਹ ਗੱਡੀ।
ਹਾਂਜੀ ਹਾਂਜੀ।
ਕੌਣ ਨੇ ਪਤਾ ਲੱਗਾ?
ਇਹ ਟੈਂਕੀ ਲਾਗੋਂ ਘਰ ਕਹਿੰਦੇ ਜੀ ਇਹਨਾਂ ਦਾ, ਕੈਂਪ 'ਚ ਟੈਂਕੀ ਲੱਗੇ, ਸ਼ਾਂਤੀ ਨਗਰ, ਸ਼ਾਂਤੀ ਨਗਰ ਟੈਂਕੀ।
ਕੋਈ ਪਛਾਣ ਕਰ ਗਿਆ, ਲੇਕਿਨ ਪਛਾਣ ਕਰ ਗਿਆ, ਲੇਕਿਨ ਉਹ ਗਏ ਨੇ ਉਹਨਾਂ ਦੇ ਘਰ ਬੁਲਾਉਣ। ਤੇ ਕਾਫੀ ਚਿਰ ਤੋਂ ਕੋਈ ਮੁਲਾਜ਼ਮ ਵੀ ਇੱਥੇ ਹੁਣ ਆਏ ਨੇ। ਇੰਨੇ ਚਿਰ ਦੀ ਇਕੱਲੇ ਇੱਥੇ ਪਈ ਦੀ ਆ, ਮੁੰਡਿਆਂ ਨੂੰ ਕਾਊਂਟਰ ਕਾਊਂਟਰ ਰੱਖ ਕੇ ਸਾਈਡ ਕੀਤੀ ਹੈ। ਕਾਫੀ ਹਾਦਸਾ ਹੋਇਆ ਇੱਥੇ, ਲੈ ਕੇ ਕਾਰ ਵਾਲਾ ਖਲੋਤਾ ਨਹੀਂ, ਉਹ ਨਿਕਲ ਗਿਆ ਵਾ।
ਅਸ਼ੋਕ ਜੀ, ਕੀ ਘਟਨਾ ਵਾਪਰੀ ਹੈ, ਕਿਹੜੀ ਜਗ੍ਹਾ ਹੈ?
ਇਹ ਸਰ ਗੁਰੂ ਨਾਨਕ ਸਕੂਲ ਦੇ ਸਾਹਮਣੇ ਤੇ ਗੁਰਦਾਸਪੁਰ ਰੋਡ ਤੇ ਆ ਜੀ। ਇੱਥੇ ਤੇ ਲੇਡੀਜ਼ ਨੇ ਤੇ ਦਵਿੰਦਰ ਕੌਰ, ਵਾਈਫ ਆਫ ਲੇਟ ਤੇ ਚਰਨਜੀਤ ਸਿੰਘ, ਸ਼ਾਂਤੀ ਨਗਰ ਦੇ ਰਹਿਣ ਵਾਲੇ ਆ ਜੀ। ਇਹ ਤੇ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਤੇ ਵਾਪਸ ਜਾ ਰਹੇ ਸੀਗੇ ਤੇ ਉਧਰੋਂ ਕੋਈ ਤੇ ਬੱਸ ਸਟੈਂਡ ਵੱਲੋਂ ਨਾਮਲੂਮ ਤੇ ਵਹੀਕਲ ਆਇਆ ਜੀ, ਜਿਹਦੇ ਨਾਲ ਤੇ ਵਹੀਕਲ ਨੇ ਫੇਟ ਮਾਰੀ ਇਹਨਾਂ ਨੂੰ ਜੀ। ਉਸ ਨਾਲ ਇਹਦੀ ਮਤਲਬ ਇਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ ਜੀ।
ਕਿੰਨਾ ਕੁ ਸਮਾਂ ਦੱਸਿਆ ਜਾ ਰਿਹਾ?
ਇਹ ਤੇ 7 ਵਜੇ ਦੀ ਗੱਲ ਹੈ ਸਵੇਰੇ ਦੀ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਸਰ ਉਹਨਾਂ ਦੇ ਬੇਟੇ ਦੇ ਬਿਆਨ ਲਿਖ ਕੇ ਜੋ ਤੇ ਕਾਨੂੰਨੀ ਕਾਰਵਾਈ ਆ ਉਹ ਤੇ ਕੀਤੀ ਜਾਊਗੀ।
ਕੋਈ ਫੁਟੇਜ ਸਾਹਮਣੇ ਆਈ?
ਫੁਟੇਜ ਸਾਰਾ ਜੇ ਤੇ ਦੁਕਾਨਾਂ ਤੇ ਬੰਦ ਨੇ ਜੀ, ਦੁਕਾਨਾਂ ਤੋਂ ਸੀਸੀਟੀਵੀ ਦੀ ਫੁਟੇਜ ਲੈ ਕੇ ਤੇ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊ।
ਗੱਡੀ ਦੀ ਅਸੈਸਰੀ ਵੀ ਇੱਥੇ ਟੁੱਟੀ ਨਜ਼ਰ ਆਈ ਹੈ ਜਿਹੜੀ।
ਜੀ ਜੀ, ਉਹ ਸਰ ਹਾਂਜੀ, ਉਹ ਸਰ ਟ੍ਰੇਸ ਕਰ ਰਹੇ ਆ ਜੇ, ਫਿਰ ਇਸ ਤੋਂ ਬਾਅਦ ਕਰਾਂਗੇ।
ਕਿਹੜਾ ਵਾਹਨ ਲੱਗਦਾ ਜੀ ਉਹ?